ਚਲੋ ਉਹਦੇ ਵੀ ਦਿਲ 'ਚ ਕੋਈ ਹੌਸਲਾ ਆਇਆ ਮਾੜਾ ਮੋਟਾ ਕਿ ਮੈਨੂੰ ਯਾਦ ਰੱਖਦੇ ਮਾੜਾ ਮੋਟਾ। ਜੇ ਤੇ ਉਹਨੂੰ ਪਤਾ ਹੋਊਗਾ ਵੀ ਮੈਨੂੰ ਗਾਂਹ ਵੀ ਯਾਦ ਰੱਖਣ, ਤੇ ਉਹਨੂੰ ਅੱਜ ਹੀ ਰਾਤ ਨੂੰ ਟਾਈਮ ਲੈ ਕੇ, ਭਾਵੇਂ ਉਹ ਸੀਐਮ ਸਾਹਿਬ ਦਾ ਲਵੇ, ਭਾਵੇਂ ਵਿੱਤ ਮੰਤਰੀ ਦਾ ਲਵੇ, ਉਹਨੂੰ ਸਵੇਰੇ ਸਵਖਤੇ ਚੰਡੀਗੜ੍ਹ ਚੱਲ ਜਾਣਾ ਚਾਹੀਦਾ। ਉਹ ਜਾ ਕੇ ਉਹਨਾਂ ਨਾਲ ਗੱਲ ਕਰੇ ਵੀ ਆਹ ਬਿੱਲ ਆਇਆ, ਉਹਨੇ ਬਿੱਲ ਤੇ ਘੁੱਗੀ ਮਾਰੋ ਤੇ ਮੇਰੇ ਜਿਹੜਾ ਇਲਾਕਾ ਵਾ ਸਾਰਾ ਉਧਰ ਮਾਝੇ ਦਾ ਜਿਹੜਾ ਨਾਰਾਜ਼ ਆ ਉਹਨੂੰ ਠੀਕ ਕਰੋ। ਜੇ ਨਾ ਜਾਊਗਾ ਤੇ ਸਾਥੀਓ, ਨਾ ਤੇ ਸਾਡੇ ਤੋਂ ਹਾਈਵੇ ਦੂਰ ਆ ਤੇ ਨਾ ਸਾਨੂੰ ਡੱਕਣਾ ਬੰਦ ਹੋਇਆ, ਨਾ ਅੱਜ ਤੱਕ ਸਾਨੂੰ ਕੋਈ ਇਹ ਹੈਗਾ ਵੀ ਅਸੀਂ ਕਦੀ ਹਾਈਵੇ ਡੱਕਿਆ ਨਹੀਂ। ਆਹ ਟਰਾਲੀਆਂ ਦੋ ਸਾਡੇ ਕੋਲ ਹੈਗੀਆਂ, ਪੰਜ ਸੱਤ ਅਸੀਂ ਕੱਲ ਨੂੰ ਫੇਰ ਮੰਗਾ ਲੈਣੀਆਂ ਟਰਾਲੀਆਂ, ਤੇ ਟਰਾਲੀਆਂ ਚਾਰ ਚੁਫੇਰੇ ਲਾ ਕੇ ਜਿਹੜਾ ਮਰਜ਼ੀ ਹਾਈਵੇ ਡੱਕ ਲਾਂਗੇ, ਐਡੀ ਵੱਡੀ ਗੱਲ ਨਹੀਂ। ਨਾ ਤੇ ਕੋਈ ਇਹੋ ਜਿਹਾ ਕੰਮ ਨਾ ਕੀ ਕਹਿੰਦੇ ਵੀ ਹਥਿਆਰ ਚਲਾਉਣੇ ਛੱਡੇ ਆ, ਜਾਚ ਥੋੜਾ ਭੁੱਲ ਗਈ ਆ। ਜੇ ਮਹੀਨਾ ਦੋ ਮਹੀਨੇ ਛੱਡਦੇ ਤੇ ਤੁਹਾਡੇ ਕਿਹੜਾ ਤੇ ਚਲਾਉਣ ਦੇ ਚੇਤਾ ਭੁੱਲ ਗਿਆ। ਸਾਰਾ ਕੁਝ ਆਉਂਦਾ ਵਾ ਸਾਥੀਓ, ਦਿਲ ਛੋਟਾ ਨਹੀਂ ਕਰਨਾ। ਰਾਤ ਦਾ ਲੰਗਰ ਦਾ ਅਰੇਂਜਮੈਂਟ ਵੀ ਕਰੂਗਾ, ਕਿਉਂਕਿ ਜਿੱਥੇ ਵੀ ਸਾਡਾ ਧਰਨਾ ਲੱਗਾ, ਭਾਵੇਂ ਉਹ ਪੰਦਰਾਂ ਦਿਨ ਲੱਗਾ ਤੇ ਭਾਵੇਂ ਦਸ ਦਿਨ ਲੱਗਾ ਤੇ ਭਾਵੇਂ ਉਹ ਦਿੱਲੀ ਤੇਰਾਂ ਮਹੀਨੇ ਲੱਗਾ, ਕਿਸੇ ਨੂੰ ਭੁੱਖਿਆ ਨਹੀਂ ਰਹਿਣ ਦਿੱਤਾ। ਸਾਥੀਓ, ਤੁਸੀਂ ਦਿੱਲੀ ਜਾਂਦੇ ਰਹੇ ਹੋਣੇ ਆ ਸਾਰੇ, ਉੱਥੇ ਵੀ ਮਾਝੇ ਵਾਲਿਆਂ ਦਾ ਲੰਗਰ ਜਿਹੜਾ ਵਾ ਗੱਜ ਵੱਜ ਕੇ ਚੱਲਿਆ। ਮੇਰਾ ਖਿਆਲ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਕਈ ਵਾਰ ਇਹੋ ਜਿਹਾ ਸੀ ਕਿ ਉਹੋ ਜਿਹੇ ਪਦਾਰਥ ਕੇ ਵਿਆਹ ਤੇ ਨਹੀਂ ਬਣੇ ਜਿਹੋ ਜਿਹੇ ਪਦਾਰਥ ਅਸੀਂ ਦਿੱਲੀ ਲੋਕਾਂ ਨੂੰ ਛਕਾਏ ਆ। ਤੇ ਹੁਣ ਵੀ ਆ ਚੱਡਾ ਸਾਹਿਬ ਇੱਥੇ ਬੈਠੇ ਆ, ਇੱਕ ਵਾਰੀ ਮੈਂ ਤੇ ਚੱਡਾ ਸਾਹਿਬ ਰਾਤ ਉੱਥੋਂ ਆਏ ਤੇ ਸਵੇਰੇ ਫੇਰ ਫੋਨ ਆ ਗਿਆ ਵੀ ਮੀਟਿੰਗ ਆ, ਤੇ ਅਸੀਂ ਬਾਬੇ ਨੂੰ ਫੋਨ ਕਰ ਲਿਆ ਪੰਡੋਰੀ ਵਾਲੇ ਨੂੰ, ਤੇ ਉਹਨੇ ਕਹਿਤਾ ਮੇਰਾ ਲੱਕ ਪੀੜ ਕਰਦਾ, ਉਹਨੂੰ ਹਫ਼ਤਾ ਹੋ ਗਿਆ ਇਹਨੂੰ, ਤੇ ਉੱਥੇ ਉਹਨਾਂ ਐਮਰਜੈਂਸੀ ਮੀਟਿੰਗ ਸੱਦ ਲਈ। ਆਪਾਂ ਤੜਕੇ ਫੇਰ ਚੱਲ ਪਏ, ਚੱਲ ਪਏ ਸੀ, ਨਾਲ ਹੀ ਰੋਟੀਆਂ ਬੰਨ੍ਹ ਲਈਆਂ, ਖਾਂਦੇ ਖੁੰਦੇ ਗਏ। ਮੈਨੂੰ ਕਹਿੰਦਾ ਅੱਜ ਸ਼ਾਮਾਂ ਨੂੰ ਦੱਸ ਕੀ ਖਾਣਾ ਈ? ਮੈਂ ਕਿਹਾ ਜੋ ਖਵਾ ਦੇਗਾ ਭਰਾ। ਆਂਦਾ ਵੇਖੀ ਸਬਜ਼ੀਆਂ ਆਉਂਦੀਆਂ। ਮੇਰਾ ਖਿਆਲ ਸੱਤ ਕੇ ਅੱਠ ਸਬਜ਼ੀਆਂ ਸ਼ਾਮਾਂ ਨੂੰ ਚੱਡੇ ਦੇ ਆਲੇ ਦੁਆਲੇ ਗੋਡੇ ਹੱਥ ਲਾਉਣ ਵਾਲੇ ਉੱਥੇ ਲੈ ਕੇ ਆਏ, ਤੇ ਬੰਦੇ ਫੇਰ ਮੁੜ ਕੇ ਆ ਗਏ ਰਾਤ ਰਾਤ। ਭਰਾਵੋ, ਲੜਾਈ ਲੜਨ ਵਾਸਤੇ ਡਰਨਾ ਨਹੀਂ ਚਾਹੀਦਾ, ਨਾ ਕਦੀ ਇਹ ਸੋਚਣਾ ਚਾਹੀਦਾ ਕਿ ਅੱਜ ਆਪਾਂ ਬੰਦੇ ਘੱਟ ਆ, ਪਤਾ ਨਹੀਂ ਕੱਲ ਸਾਡੇ ਮਗਰ ਆਉਣਾ ਕਿ ਨਹੀਂ ਆਉਣਾ, ਕਿਉਂਕਿ ਸਾਡੇ ਸਾਥੀ, ਸਾਡੇ ਜਿਹੜੇ ਭਰਾ ਵਾ ਬਹੁਤ ਬੈਠੇ ਆ ਪਿੱਛੇ, ਸਾਡੇ ਘਰਾਂ 'ਚ ਹੀ ਦੋ ਦੋ ਚਾਰ ਚਾਰ ਬੰਦੇ ਬੈਠੇ ਆ। ਜੇ ਅਸੀਂ ਆਪਣੇ ਘਰਦਿਆਂ ਸਾਰਿਆਂ ਨੂੰ ਵੰਗਾਰ ਲਿਆ ਵੀ ਸਵੇਰ ਨੂੰ ਸਾਰੇ ਜਣੇ ਆ ਜਾਓ ਗੱਡੀਆਂ ਭਰ ਭਰ, ਤੇ ਸਾਰੇ ਜਣੇ ਘਰਾਂ ਤੋਂ ਹੀ ਆਉਣ ਵਾਸਤੇ ਆ ਜਿੰਨੇ ਅਸੀਂ ਬੈਠੇ ਆ ਸਾਰਿਆਂ ਦੇ ਦੋ ਦੋ ਚਾਰ ਚਾਰ ਬੰਦੇ ਘਰ ਹੀ ਬੈਠੇ ਇਹਨਾਂ ਦੇ। ਲਾਂਭਲਿਆਂ ਨੂੰ ਤੇ ਆਪਾਂ ਕੀ ਕਹਿਣਾ, ਸਾਡੇ ਘਰਾਂ 'ਚ ਹੀ ਬੰਦੇ ਹੈਗੇ ਆ। ਇਹ ਕਰਕੇ ਭਰਾਓ ਦਿਲ ਨਹੀਂ ਛੋਟਾ ਕਰਨਾ। ਅਗਲੀ ਰਣਨੀਤੀ ਜਿਹੜੀ ਸ਼ਾਮ ਨੂੰ ਤਿਆਰ ਕਰਾਂਗੇ, ਸ਼ਾਮ ਨੂੰ ਤਿਆਰ ਕਰਾਂਗੇ ਵੀ ਕੱਲ ਦਾ ਦਿਨ ਅਸੀਂ ਇੱਥੇ ਲਾਉਣਾ ਕਿ ਹੋਰ ਕਿਤੇ ਲਾਉਣਾ।